ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। 3 ਦਿਨਾਂ ਵਿੱਚ ਦਾਗ ਧੱਬੇ, ਛਾਈਆਂ, ਕਾਲਾਪਨ, ਝੁਰੜੀਆਂ ਹਟਾਓ, ਸਾਫ਼ ਅਤੇ ਸੁੰਦਰ ਚਿਹਰਾ ਪਾਓ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਚਿਹਰੇ ਦੀ ਹਰ ਸਮੱਸਿਆ ਨੂੰ ਦੂਰ ਕਰਨ ਲਈ ਬਹੁਤ ਹੀ ਅਸਰਦਾਰ ਘਰੇਲੂ ਨੁਸਖਾ ਦੱਸਾਂਗੇ, ਜਿਸ ਨੂੰ ਤੁਸੀਂ ਕਿਸੇ ਵਿਆਹ ਸ਼ਾਦੀ ਜਾਂ ਪਾਰਟੀ ਦੇ ਪ੍ਰੋਗਰਾਮ ਜਾਣ ਤੋਂ ਪਹਿਲਾਂ ਲਗਾ ਸਕਦੇ ਹੋ। ਇਸ ਨੁਸਖੇ ਦਾ ਤੁਰੰਤ ਰਿਜ਼ਲਟ ਮਿਲਦਾ ਹੈ। ਇਹ ਨੁਸਖਾ ਤੁਹਾਡੇ ਚਿਹਰੇ ਦੇ ਦਾਗ ਧੱਬੇ, ਡਾਰਕ ਸਪੋਟ, ਕਾਲਾਪਨ, ਕਾਲੇ ਨਿਸ਼ਾਨ, ਛਾਈਆਂ ਨੂੰ ਠੀਕ ਕਰੇਗਾ ਤੇ ਤੁਹਾਨੂੰ ਆਪਣੇ ਚਿਹਰੇ ਦੀ ਸਕਿਨ ਸੁੰਦਰ ਦਿਖਣ ਨੂੰ ਮਿਲੇਗੀ। ਇਸ ਨੁਸਖੇ ਦਾ ਇਸਤੇਮਾਲ ਬੱਚੇ ਤੋਂ ਲੈ ਕੇ ਬਜ਼ੁਰਗ ਹਰ ਉਮਰ ਦਾ ਵਿਅਕਤੀ ਕਰ ਸਕਦਾ ਹੈ, ਕਿਉਂਕਿ ਇਹ ਨੁਸਖਾ ਕੁਦਰਤੀ ਤਰੀਕੇ ਨਾਲ ਤਿਆਰ ਹੁੰਦਾ ਹੈ। ਲਗਾਤਾਰ ਇਸ ਦੇ ਇਸਤੇਮਾਲ ਨਾਲ ਚਿਹਰੇ ਦਾ ਕਾਲਾਪਨ ਖਤਮ ਹੋਵੇਗਾ, ਜਿਸ ਨਾਲ ਤੁਹਾਡੀ ਚਮੜੀ ਗੋਰੀ, ਨਿਖਰੀ ਅਤੇ ਚਮਕਦਾਰ ਬਣੇਗੀ। ਤਾਂ ਦੋਸਤੋ, ਦੱਸਦੇ ਹਾਂ ਤੁਹਾਨੂੰ ਅੱਜ ਦੇ ਇਸ ਦੇਸੀ ਨੁਸਖੇ ਬਾਰੇ। ਦੋਸਤੋ, ਇਸ ਨੁਸਖੇ ਨੂੰ ਬਣਾਉਣ ਲਈ ਤੁਸੀਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਆਲੂ ਲੈਣਾ ਹੈ। ਆਲੂ ਵਿੱਚ ਪਾਏ ਜਾਣ ਵਾਲੇ ਕੁਦਰਤੀ ਤੱਤ ਸਾਡੇ ਚਿਹਰੇ ਦਾ ਕਾਲਾਪਨ, ਕਾਲੇ ਨਿਸ਼ਾਨ ਦੂਰ ਕਰਦੇ ਹਨ। ਜਿਨ੍ਹਾਂ ਲੋਕਾਂ ਦੇ ਚਿਹਰੇ ਤੇ ਦਾਗ ਪੈ ਗਏ ਹਨ ਜਾਂ ਫਿਰ ਸਕਿਨ ਟੋਨ ਕਾਫੀ ਡਾਰਕ ਹੋ ਗਈ ਹੈ, ਤਾਂ ਉਹਨਾਂ ਲਈ ਆਲੂ ਕਾਫੀ ਫਾਇਦੇਮੰਦ ਹੈ, ਕਿਉਂਕਿ ਇਹ ਤੁਹਾਡੀ ਗੰਦਗੀ ਹਟਾਏਗਾ, ਸਕਿਨ ਨੂੰ ਸਾਫ਼ ਕਰੇਗਾ। ਦੋਸਤੋ, ਆਲੂ ਵਿੱਚ ਵਿਟਾਮਿਨ C, B1, B3, B6, ਕਈ ਤਰ੍ਹਾਂ ਦੇ ਮਿਨਰਲਸ ਜਿਵੇਂ ਮੈਗਨੀਸ਼ੀਅਮ, ਪੋਟਾਸ਼ੀਅਮ, ਫਾਸਫੋਰਸ ਤੱਤ ਪਾਏ ਜਾਂਦੇ ਹਨ। ਇੱਕ ਮੀਡੀਅਮ ਸਾਈਜ਼ ਦਾ ਆਲੂ ਲੈ ਕੇ ਤੁਸੀਂ ਉਸ ਨੂੰ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟ ਕੇ ਆਲੂ ਨੂੰ ਕਿਸੇ ਚੀਜ਼ ਨਾਲ ਕੁੱਟ ਲੈਣਾ ਹੈ ਤੇ ਇੱਕ ਪੇਸਟ ਤਿਆਰ ਕਰ ਲੈਣਾ ਹੈ। ਇਸ ਪੇਸਟ ਨੂੰ ਤੁਸੀਂ ਕਿਸੇ ਖਾਲੀ ਕੌਲੀ ਵਿੱਚ ਕੱਢ ਲੈਣਾ ਹੈ। ਦੋਸਤੋ, ਦੂਸਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਕਪੂਰ। ਜਿਨ੍ਹਾਂ ਲੋਕਾਂ ਦੇ ਚਿਹਰੇ ਦੀ ਚਮੜੀ ਤੇ ਖਾਰਸ਼ ਹੁੰਦੀ ਹੈ, ਚਿਹਰੇ ਤੇ ਜਲਨ ਹੁੰਦੀ ਹੈ, ਛੋਟੇ-ਛੋਟੇ ਦਾਣੇ ਹੋ ਗਏ ਹਨ, ਹੱਥ ਲਗਾਉਣ ਤੇ ਇਹਨਾਂ ਦਾਣਿਆਂ ਤੇ ਦਰਦ ਹੁੰਦਾ ਹੈ, ਉਹਨਾਂ ਲਈ ਕਪੂਰ ਬਹੁਤ ਹੀ ਫਾਇਦੇਮੰਦ ਹੁੰਦਾ ਹੈ, ਕਿਉਂਕਿ ਕਪੂਰ ਚਿਹਰੇ ਦੀ ਜਲਨ ਨੂੰ ਦੂਰ ਕਰਕੇ ਠੰਡਕ ਪਹੁੰਚਾਉਣ ਦਾ ਕੰਮ ਕਰਦਾ ਹੈ। ਇਸ ਲਈ ਕਪੂਰ ਦਾ ਇਸਤੇਮਾਲ ਵੱਡੀਆਂ-ਵੱਡੀਆਂ ਕੰਪਨੀਆਂ ਵੱਲੋਂ ਕਰੀਮਾਂ ਬਣਾਉਣ ਵਿੱਚ ਕੀਤੀ ਜਾਂਦੀ ਹੈ। ਕਪੂਰ ਦੀ ਇੱਕ ਟਿੱਕੀ ਲੈ ਕੇ ਉਸ ਨੂੰ ਬਾਰੀਕ ਕੁੱਟ ਲੈਣਾ ਹੈ ਤੇ ਬਾਰੀਕ ਪਾਊਡਰ ਤਿਆਰ ਕਰ ਲੈਣਾ ਹੈ। ਦੋਸਤੋ, ਹੁਣ ਤੁਸੀਂ ਕੀ ਕਰਨਾ ਹੈ? ਕਪੂਰ ਦੇ ਇਸ ਪਾਊਡਰ ਨੂੰ ਤੁਸੀਂ ਆਲੂ ਦੇ ਪੇਸਟ ਵਿੱਚ ਮਿਲਾ ਦੇਣਾ ਹੈ। ਦੋਸਤੋ, ਆਖਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਗੁਲਾਬ ਜਲ। ਗੁਲਾਬ ਜਲ ਦੋਸਤੋ ਸਾਡੇ ਚਿਹਰੇ ਤੇ ਚਮਕ ਲਿਆਉਣ ਲਈ ਬਹੁਤ ਹੀ ਜ਼ਰੂਰੀ ਹੈ। ਜਿਨ੍ਹਾਂ ਲੋਕਾਂ ਦੀ ਚਮੜੀ ਬਹੁਤ ਡਲ ਅਤੇ ਰੁੱਖੀ ਹੈ, ਉਹ ਲੋਕ ਇਸ ਦਾ ਇਸਤੇਮਾਲ ਜ਼ਰੂਰ ਕਰਨ। ਦੋਸਤੋ, ਤੁਸੀਂ ਇੱਕ ਚਮਚ ਗੁਲਾਬ ਜਲ ਦਾ ਲੈ ਕੇ ਆਲੂ ਅਤੇ ਕਪੂਰ ਦੇ ਪੇਸਟ ਵਿੱਚ ਮਿਲਾ ਦੇਣਾ ਹੈ ਤੇ ਇਹਨਾਂ ਤਿੰਨੇ ਚੀਜ਼ਾਂ ਨੂੰ ਚਮਚ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇਸੇ ਤਰ੍ਹਾਂ ਦੋਸਤੋ, ਅੱਜ ਦਾ ਸਾਡਾ ਦੇਸੀ ਨੁਸਖਾ ਬਣ ਕੇ ਤਿਆਰ ਹੋ ਜਾਵੇਗਾ। ਤੁਸੀਂ ਇਸ ਦੇਸੀ ਨੁਸਖੇ ਨੂੰ ਕਿਸੇ ਡੱਬੀ ਵਿੱਚ ਪਾ ਕੇ 3 ਤੋਂ 4 ਦਿਨਾਂ ਤੱਕ ਸਟੋਰ ਵੀ ਕਰ ਸਕਦੇ ਹੋ। 3 ਤੋਂ 4 ਦਿਨ ਤੱਕ ਇਹ ਨੁਸਖਾ ਖਰਾਬ ਨਹੀਂ ਹੁੰਦਾ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਇਸ ਨੁਸਖੇ ਨੂੰ ਇਸਤੇਮਾਲ ਕਰਨ ਦੇ ਤਰੀਕੇ ਬਾਰੇ। ਇਸ ਨੁਸਖੇ ਦਾ ਇਸਤੇਮਾਲ ਕਰਨ ਤੋਂ ਪਹਿਲਾਂ ਤੁਸੀਂ ਆਪਣੇ ਚਿਹਰੇ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਹਲਕੇ ਗਰਮ ਪਾਣੀ ਨਾਲ ਚਿਹਰੇ ਨੂੰ ਸਾਫ਼ ਕਰਨਾ ਹੈ ਤਾਂ ਕਿ ਚਿਹਰੇ ਦੇ ਪੋਰਸ ਖੁੱਲ ਜਾਣ। ਉਸ ਤੋਂ ਬਾਅਦ ਤੁਸੀਂ ਆਪਣੀ ਉਂਗਲੀ ਦੀ ਮਦਦ ਨਾਲ ਇਸ ਨੁਸਖੇ ਨੂੰ ਆਪਣੇ ਚਿਹਰੇ ਤੇ ਲਗਾਉਣਾ ਹੈ। ਦੋਸਤੋ, ਜਿੱਥੇ ਤੁਹਾਨੂੰ ਲੱਗਦਾ ਹੈ ਤੁਹਾਡੇ ਦਾਗ ਧੱਬੇ, ਛਾਈਆਂ, ਝੁਰੜੀਆਂ ਜ਼ਿਆਦਾ ਹਨ, ਉਸ ਜਗ੍ਹਾ ਤੇ ਤੁਸੀਂ ਇਸ ਨੁਸਖੇ ਨੂੰ ਚੰਗੀ ਤਰ੍ਹਾਂ ਲਗਾਉਣਾ ਹੈ। ਪੂਰੇ ਚਿਹਰੇ ਤੇ ਹੀ ਇਸ ਨੁਸਖੇ ਨੂੰ ਤੁਸੀਂ ਲਗਾਉਣਾ ਹੈ। 20 ਮਿੰਟ ਤੋਂ ਬਾਅਦ ਤੁਸੀਂ ਤਾਜ਼ੇ ਪਾਣੀ ਨਾਲ ਚਿਹਰਾ ਸਾਫ਼ ਕਰ ਲੈਣਾ ਹੈ। ਇਸ ਨੁਸਖੇ ਦੇ ਇਸਤੇਮਾਲ ਤੋਂ ਨਾਲ ਦੀ ਨਾਲ ਬਾਅਦ ਹੀ ਤੁਹਾਨੂੰ ਫਰਕ ਦਿਖੇਗਾ।
ਇੱਕ ਹਫ਼ਤੇ ਵਿੱਚ ਤੁਸੀਂ ਇਸ ਨੁਸਖੇ ਦਾ ਇਸਤੇਮਾਲ ਦੋ ਵਾਰੀ ਕਰਨਾ ਹੈ। ਤੁਸੀਂ ਆਪ ਹੀ ਮਹਿਸੂਸ ਕਰੋਗੇ ਕਿ ਤੁਹਾਡੇ ਚਿਹਰੇ ਦੇ ਦਾਗ ਧੱਬੇ, ਕਾਲਾਪਨ, ਕਾਲੇ ਨਿਸ਼ਾਨ, ਛਾਈਆਂ, ਝੁਰੜੀਆਂ ਹੌਲੀ-ਹੌਲੀ ਖਤਮ ਹੋਣ ਲੱਗੀਆਂ ਹਨ। ਚਿਹਰੇ ਤੋਂ ਗੰਦਗੀ ਸਾਫ਼ ਹੋਣੀ ਸ਼ੁਰੂ ਹੋ ਜਾਵੇਗੀ, ਚਿਹਰੇ ਦੀ ਚਮਕ ਵਧੇਗੀ, ਨਿਖਾਰ ਵਧੇਗਾ ਤੇ ਚਿਹਰੇ ਦਾ ਕਾਲਾਪਨ ਘਟੇਗਾ, ਜਿਸ ਨਾਲ ਕਿ ਚਿਹਰਾ ਅੱਗੇ ਨਾਲੋਂ ਗੋਰਾ ਹੋ ਜਾਵੇਗਾ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।